ਬਠਿੰਡਾ ਦੇ ਥਾਣਾ ਸਿਵਲ ਲਾਈਨ ਦੀ ਪੁਲਿਸ ਪਾਰਟੀ ਵੱਲੋਂ ਸੱਤ ਗ੍ਰਾਮ ਹੈਰੋਇਨ ਸਮੇਤ ਦੋ ਔਰਤਾਂ ਨੂੰ ਕੀਤਾ ਗ੍ਰਿਫਤਾਰ। ਐਸਐਚਓ ਥਾਣਾ ਸਿਵਲ ਲਾਈਨ ਹਰਜੋਤ ਸਿੰਘ ਨੇ ਦਿੱਤੀ ਜਾਣਕਾਰੀ। ਪੰਜਾਬ ਸਰਕਾਰ ਵੱਲੋਂ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਕਾਰਵਾਈ ਕਰਦੇ ਹੋਏ ਬਠਿੰਡਾ ਦੇ ਥਾਣਾ ਸਿਵਲ ਲਾਈਨ ਦੀ ਪੁਲਿਸ ਪਾਰਟੀ ਵੱਲੋਂ ਦੋ ਔਰਤਾਂ ਨੂੰ ਸੱਤ ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਹੈ ਅਤੇ ਇਹਨਾਂ ਤੇ ਥਾਣਾ ਸਿਵਲ ਲਾਈਨ ਵਿਖੇ ਮਾਮਲਾ ਦਰਜ ਕਰਕੇ ਇਹਨਾਂ ਨੂੰ ਬੰਦ ਹਵਾਲਾਤ ਕੀਤਾ ਗਿਆ ਤੇ ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤੇ ਹੁਣ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ। ਐਸਐਚਓ ਨੇ ਕਿਹਾ ਕਿ ਇਹਨਾਂ ਦੇ ਵਿੱਚ ਇੱਕ ਔਰਤ ਦੇ ਇਸ ਤੋਂ ਪਹਿਲਾਂ ਸੱਤ ਮੁਕੱਦਮੇ ਐਨਡੀਪੀਐਸ ਦੇ ਇਸ ਤੋਂ ਪਹਿਲਾਂ ਹੀ ਦਰਜ ਹਨ। ਇਹ ਲਗਾਤਾਰ ਇਹ ਆਪਣਾ ਨਸ਼ੇ ਦਾ ਕਾਰੋਬਾਰ ਕਰ ਰਹੀ ਹੈ ਅਤੇ ਹੁਣ ਫਿਰ ਇਸ ਨੂੰ ਸੱਤ ਗ੍ਰਾਮ ਹੈਰੋਇਨ ਸਮੇਤ ਆਪਣੀ ਇੱਕ ਹੋਰ ਨਾਲ ਦੀ ਸਹੇਲੀ ਦੇ ਨਾਲ ਇਸ ਨੂੰ ਆਪਣਾ ਗ੍ਰਿਫਤਾਰ ਕੀਤਾ ਗਿਆ ਹੈ। ਦੇਖ ਲਓ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਕੋਰਟ ਕੰਪਲੈਕਸ ਦੀਆਂ, ਜਿੱਥੇ ਥਾਣਾ ਸਿਵਲ ਲਾਈਨ ਦੀ ਪੁਲਿਸ ਪਾਰਟੀ ਵੱਲੋਂ ਸੱਤ ਗ੍ਰਾਮ ਹੈਰੋਇਨ ਸਮੇਤ ਦੋ ਔਰਤਾਂ ਨੂੰ ਆਪਣਾ ਗ੍ਰਿਫਤਾਰ ਕੀਤਾ ਤੇ ਨਾਲ ਉਹਨਾਂ ਕਿਹਾ ਕਿ ਇੱਕ ਜੋ ਪੰਜਾਬ ਸਰਕਾਰ ਵੱਲੋਂ ਨੰਬਰ ਜਾਰੀ ਕੀਤਾ ਗਿਆ ਹੈ, ਅਗਰ ਕੋਈ ਵੀ ਵਿਅਕਤੀ ਉਸ ਨੰਬਰ ਦੇ ਉੱਤੇ ਆਪਣਾ ਕਿਸੇ ਦੀ ਨਸ਼ੇ ਨੂੰ ਲੈ ਕੇ ਸ਼ਿਕਾਇਤ ਕਰਨੀ ਚਾਹੁੰਦਾ ਤਾਂ ਉਸਦਾ ਨਮ- ਨਾਮ ਹੈ ਜਿਹੜਾ ਉਹ ਗੁਪਤ ਰੱਖਿਆ ਜਾਵੇਗਾ ਤੇ ਉਸ ਵਿਅਕਤੀ ਨੂੰ ਸਲਾਖਾਂ ਦੇ ਪਿੱਛੇ ਜਿਹੜਾ ਉਹ ਆਪਣਾ ਧੱਕਿਆ ਜਾਵੇਗਾ।
ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਮੈਡਮ ਸ਼੍ਰੀ ਅਮਨੀਤ ਕੌਂਡਲ ਆਈਪੀਐਸ ਦੇ ਦਿਸ਼ਾ ਨਿਰਦੇਸ਼, ਜਿਹੜੀ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਉਸ ਤਹਿਤ ਹੀ ਜਿਹੜਾ ਕੱਲ ਏਐਸਆਈ ਕੁਲਵਿੰਦਰ ਵੱਲੋਂ ਜਿਹੜੇ ਪੁਲਿਸ ਪਾਰਟੀ ਸਮੇਤ ਜਿਹੜਾ ਦੋ ਲੇਡੀਜ਼ ਹੈ, ਮਨਜੀਤ ਕੌਰ ਤੇ ਜਸਪ੍ਰੀਤ ਕੌਰ ਨੂੰ ਜਿਹੜਾ ਹੈਗਾ ਐਪਰੀਹੈਂਡ ਕੀਤਾ ਗਿਆ ਸੀ, ਜਿਨ੍ਹਾਂ ਪਾਸੋਂ ਜਿਹੜਾ ਹੈਗਾ ਸੱਤ ਗ੍ਰਾਮ ਜਿਹੜੀ ਹੈ ਹੈਰੋਇਨ ਰਿਕਵਰ ਕੀਤੀ ਗਈ ਹੈ, ਜਿਸ ਤੇ ਮੁਕੱਦਮਾ ਨੰਬਰ ਜਿਹੜਾ ਅੱਠ ਸੌ ਇੱਕ ਸੌ ਅੱਠ ਥਾਣਾ ਸਿਵਲ ਲਾਈਨ ਰਜਿਸਟਰ ਕਰਕੇ ਉਹਦੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਇਸ ਤੋਂ ਪਹਿਲਾਂ ਵੀ ਜਿਹੜੀ ਮਨਜੀਤ ਕੌਰ ਹੈਗੀ, ਉਹ ਪਹਿਲਾਂ ਵੀ ਮਤਲਬ ਹੈਬਿਚੁਅਲ ਅਫੈਂਡਰ ਹੈਗੀ ਹੈ ਇਸ ਦੀ, ਜਿਸ ਤੇ ਨੌ ਮੁਕੱਦਮੇ ਜਿਹੜੇ ਹੈਗੇ ਆ ਪਹਿਲਾਂ ਵੀ ਜਿਹੜੇ ਵੱਖ-ਵੱਖ ਐਨਡੀਪੀਐਸ ਦੀ ਧਾਰਾ ਦੇ ਤਹਿਤ ਇਹਦੇ ਵਿੱਚ ਦਰਜ ਹੈ।
ਕੋਈ ਸੂਚਨਾ ਦੇਣਾ ਚਾਹਵੇ ਕਿਸੇ ਬਾਰੇ ਤਾਂ ਉਹਦਾ ਨਾਮ ਗੁਪਤ ਰੱਖਿਆ ਜਾਵੇ?
ਹਾਂਜੀ, ਜਿਹੜਾ ਵੀ ਅਹ, ਸਾਡੇ ਜਿਹੜੇ ਹੈਗੇ ਆ ਸੇਫ ਪੰਜਾਬ ਜਿਹੜੀ ਹੈ ਡਰੱਗ ਹੈਲਪਲਾਈਨ ਵੀ ਜਿਹੜੀ ਚਲਾਈ ਗਈ ਹੈਗੀ ਹੈ, ਜਿਹਦਾ ਨੰਬਰ ਹੈਗਾ ਸੱਤ ਨੌਂ ਸੱਤ ਨੌਂ ਇਕਾਨਵੇਂ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ। ਕੋਈ ਵੀ ਜਿਹੜਾ ਬੰਦਾ ਹੈਗਾ, ਕੋਈ ਉਹਨਾਂ ਦੇ ਆਂਢ ਗੁਆਂਢ 'ਚ, ਮੁਹੱਲੇ 'ਚ ਕੋਈ ਨਸ਼ਾ ਵੇਚਦਾ ਹੈ, ਤਾਂ ਉਹਦੀ ਜਿਹੜੀ ਹੈ ਜਾਣਕਾਰੀ ਉਸ ਤੇ ਦੇ ਸਕਦਾ ਹੈ ਤੇ ਉਹਦੀ ਜਿਹੜੀ ਜਾਣਕਾਰੀ ਹੈ ਉਹ ਗੁਪਤ ਰੱਖੀ ਜਾਂਦੀ ਹੈਗੀ।
ਲੋਕਾਂ ਦਾ ਸਹਿਯੋਗ ਮਿਲ ਰਿਹਾ ਪੂਰਾ ਇਸ ਮੁਹਿੰਮ 'ਚ ਜੀ?
ਹਾਂਜੀ ਹਾਂਜੀ ਜਿਹੜੇ ਸਾਡੇ ਕੋਲੋਂ ਸੇਫ ਪੰਜਾਬ ਜਿਹੜੀ ਹੈਗੀ ਹੈ, ਪੰਜਾਬ ਸਰਕਾਰ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜੀ ਚਲਾਈ ਗਈ ਹੈ, ਉਸ ਤੇ ਜਿਹੜੀ ਹੈ ਲਗਾਤਾਰ ਜਿਹੜੀਆਂ ਕੰਪਲੇਂਟਾਂ ਮੌਸੂਲ ਹੋ ਰਹੀਆਂ ਤੇ ਉਹਨਾਂ ਤੇ ਕਾਰਵਾਈ ਵੀ ਜਿਹੜੀ ਹੈ ਤੁਰੰਤ ਹੋ ਰਹੀ ਹੈ।